LOK SABHA ਚੋਣਾਂ ਦੇ ਮੱਦੇਨਜ਼ਰ ਅੱਜ ਹੁਸ਼ਿਆਰਪੁਰ ਤੋਂ aam aadmi party ਦੇ ਉਮੀਦਵਾਰ ਡਾਕਟਰ raaj kumar chabbewal Mukeriyan ਹਲਕੇ ਦੇ ਪਿੰਡ ਮਹਿਤਾਬਪੁਰ ਵਿਖੇ ਪਹੁੰਚੇ ਨੇ, ਜਿੱਥੇ ਕਿ ਉਹਨਾਂ ਵੱਲੋਂ ਇੱਕ ਮੀਟਿੰਗ ਨੂੰ ਸੰਬੋਧਨ ਕੀਤਾ ਗਿਆ। ਸੋ ਤਸਵੀਰਾਂ ਵਿੱਚ ਵੀ ਤੁਸੀਂ ਵੇਖ ਸਕਦੇ ਹੋ ਕਿ ਪਿੰਡ ਵਾਸੀਆਂ ਦਾ ਇੱਕ ਵੱਡਾ ਹਜੂਮ ਹੈ ਜਿਹੜਾ ਇੱਥੇ ਮੀਟਿੰਗ ਦੇ ਵਿੱਚ ਪਹੁੰਚਿਆ ਹੋਇਆ। ਸੋ ਡਾਕਟਰ ਰਾਜਕੁਮਾਰ ਵੀ ਇੱਥੇ ਮੌਜੂਦ ਨੇ, aam aadmi party ਦੇ ਹਲਕਾ ਇੰਚਾਰਜ ਪ੍ਰੋਫੈਸਰ ਜੀ ਐਸ ਮੁਲਤਾਨੀ ਸਾਹਿਬ ਵੀ ਮੌਜੂਦ ਨੇ। ਡਾਕਟਰ ਸਾਹਿਬ, ਅੱਜ ਕੰਢੀ ਦੇ ਪਿੰਡਾਂ ਦੇ ਵਿੱਚ ਪਹੁੰਚੇ ਹੋ, ਹੁਸ਼ਿਆਰਪੁਰ ਦਾ ਹਲਕਾ ਮੁਕੇਰੀਆਂ ਇੱਕ ਵੱਡਾ ਪਿੰਡ ਹੈ, ਅੱਜ ਮਹਿਤਾਬਪੁਰ ਹੜ੍ਹਾਂ ਨੇ ਵੀ ਮਾਰ ਝੱਲੀ ਹੈ, ਇੱਥੇ ਤੁਸੀਂ ਪਹੁੰਚੇ ਹੋ, ਕਿਹੋ ਜਿਹਾ ਰਿਸਪੌਂਸ ਮਿਲਿਆ, ਕੀ ਹੁੰਗਾਰਾ ਮਿਲਿਆ ਲੋਕਾਂ ਦਾ?
ਆ ਮਹਿਤਾਬਪੁਰ ਦੇ ਅੱਜ ਹੋਰ ਵੀ ਵੱਖ-ਵੱਖ ਪਿੰਡਾਂ ਦਾ ਦੌਰਾ ਹੋਇਆ, ਪਰ ਜਿੰਨਾ ਵੀ ਆਪਣੇ ਸਾਥੀਆਂ ਦੇ ਨਾਲ, ਜਿੰਨੇ ਵੀ ਸਾਡੇ ਵੋਟਰਸ ਤੇ ਸਪੋਰਟਰਸ ਦੇ ਨਾਲ ਚਰਚਾ ਹੋਈ ਹੈ, ਤੇ ਕਈ ਪਿੰਡ ਦਾ ਐਸੇ ਨੇ ਜਿਹੜੇ ਦੋ ਹਜ਼ਾਰ ਤੇਰਾਂ ਤੋਂ ਹੀ ਪਾਵਲਾ ਸਾਹਿਬ ਵੀ ਖੜੇ ਨੇ। ਆ ਪਿਛਲਾ ਪਿੰਡ ਅਸੀਂ ਮੰਝਪੁਰ ਅਸੀਂ ਅਟੈਂਡ ਕਰਕੇ ਆਏ ਆ, ਉੱਥੇ ਦੋ ਹਜ਼ਾਰ ਤੇਰਾਂ ਤੋਂ ਇੱਥੇ aam aadmi party ਜਿੱਤ ਰਹੀ ਹੈ, ਤੇ ਇਹ ਜਿਹੜਾ ਬੂਥ ਹੈ ਪਹਿਲਾਂ ਵੀ ਅਸੀਂ ਜਿੱਤਿਆ। ਸੋ ਇੱਥੇ aam aadmi party ਦੀ ਜਿਹੜੀ ਪੋਜੀਸ਼ਨ ਹੈ ਉਹ ਕਾਫੀ ਮਜ਼ਬੂਤ ਹੈ, ਔਰ ਦੋ ਸਾਲ ਦੇ ਜਿਹੜੇ ਕੰਮਾਂ ਨੂੰ ਦੇਖਦੇ ਹੋਏ ਲੋਕਾਂ ਦੇ ਵਿੱਚ ਬਹੁਤ ਭਾਰੀ ਉਤਸ਼ਾਹ ਹੈ, ਔਰ ਲੋਕ ਖਾਸ ਤੌਰ ਤੇ ਜਿਹੜੇ ਸਰਕਾਰ ਵੱਲੋਂ ਬਿਜਲੀ ਦੇ ਬਿੱਲ ਮਾਫ ਕੀਤੇ ਗਏ ਔਰ ਸਾਰਿਆਂ ਦੇ ਕੀਤੇ ਗਏ ਆ, ਉਸ ਤੋਂ ਲੋਕ ਬਹੁਤ ਖੁਸ਼ ਨੇ। ਤੇ ਮੈਨੂੰ ਇਹ ਲੱਗਦਾ ਵੀ ਇਸ ਵਾਰ ਜਿਹੜਾ ਮੁਕੇਰੀਆਂ ਜਿਹੜਾ ਬਹੁਤ ਵੱਡੇ ਫਰਕ ਦੇ ਨਾਲ ਅਸੀਂ ਇੱਥੇ ਜਿੱਤ ਦਰਜ ਕਰਾਂਗੇ।
ਡਾਕਟਰ ਸਾਹਿਬ, ਜਿਹੜਾ ਪਿੰਡਾਂ ਦਾ ਜ਼ਿਆਦਾਤਰ ਵਿਕਾਸ ਹੁੰਦਾ ਇਹ ਆਰਡੀਐਫ ਫੰਡ ਤੇ ਜਿਹੜਾ ਡਿਪੈਂਡ ਹੁੰਦਾ, ਪਰੰਤੂ ਆਪਾਂ ਜਦੋਂ ਤੋਂ ਕੇਂਦਰ ਦੀ ਸਰਕਾਰ ਸੱਤਾ ਦੇ ਵਿੱਚ ਆਈ ਹੈ ਜਾਂ ਜਦੋਂ ਦੋ ਹਜ਼ਾਰ ਬਾਈ ਦੇ ਵਿੱਚ aam aadmi party ਸਰਕਾਰ ਸੱਤਾ ਦੇ ਵਿੱਚ ਆਈ ਹੈ, ਲਗਾਤਾਰ punjab ਸਰਕਾਰ ਵੱਲੋਂ ਕੇਂਦਰ ਸਰਕਾਰ ਨੂੰ ਲੰਮੇ ਹੱਥੀਂ ਲਿਆ ਜਾ ਰਿਹਾ ਕਿ ਆਰਡੀਐਫ ਰੂਰਲ ਡਿਵੈਲਪਮੈਂਟ ਫੰਡ ਹੈ ਜਿਹੜਾ ਉਹ ਰੋਕਿਆ ਜਾ ਰਿਹਾ, ਉਹਨਾਂ ਨੂੰ ਪ੍ਰੋਪਰ ਤਰੀਕੇ ਨਾਲ ਵੰਡਿਆ ਨਹੀਂ ਜਾ ਰਿਹਾ ਜੀ। ਤਾਂ ਕਿਤੇ ਨਾ ਕਿਤੇ ਲੱਗਦਾ ਕਿ ਪਿੰਡਾਂ ਦੇ ਵਿਕਾਸ ਕੰਮਾਂ ਨੂੰ ਲੈ ਕੇ ਉਹ ਅੜਚਨ ਆ ਰਹੀ ਹੈ ਉਹਨਾਂ ਦੇ ਵਿੱਚ?
ਆਹ ਦੇਖੋ, ਕੇਂਦਰ ਸਰਕਾਰ ਦੀ ਹਮੇਸ਼ਾ ਸਾਜ਼ਿਸ਼ ਰਹੀ ਹੈ ਕਿ ਜੋ ਵੀ ਸਾਡੇ ਟੈਕਸਾਂ ਦੇ ਪੈਸੇ ਆ, ਆਰਡੀਐਫ ਆ ਜਾਂ ਨੈਸ਼ਨਲ ਹੈਲਥ ਰੂਰਲ ਮਿਸ਼ਨ ਦੇ ਪੈਸੇ ਆ, ਲਗਭਗ ਸਾਢੇ ਅੱਠ ਹਜ਼ਾਰ ਕਰੋੜ ਰੁਪਈਆ, ਉਹ ਜਾਣ ਬੁੱਝ ਕੇ ਉਸ ਨੂੰ ਰੋਕਿਆ ਜਾਂਦਾ, LOK SABHA ਤੱਕ ਰੋਕਿਆ ਜਾਂਦਾ ਤਾਂ ਕਿ ਕੰਮ ਨਾ ਹੋਣ ਤੇ ਜਿਹੜੀ ਮੌਜੂਦਾ ਸਰਕਾਰ ਹੈ punjab ਦੇ ਵਿੱਚ ਉਸ ਦੀ ਬੇਇੱਜ਼ਤੀ ਹੋਵੇ, ਤਾਂ ਕਿ ਉਹ ਲੋਕ ਉਸ ਤੋਂ ਉਹਨਾਂ ਦਾ ਮੋਹ ਭੰਗ ਹੋ ਜਾਏ ਔਰ ਲੋਕ ਉਸ ਦੇ ਖਿਲਾਫ ਜਾਣ। ਤੇ ਪਰ ਇਹ ਵੀ ਜਿਹੜੀ ਇਸ ਵਾਰ ਸੋਚ ਹੈ, bhagwant mann ਜੀ ਦੀ ਸੋਚ ਹੈ ਜਾਂ ਕੇਜਰੀਵਾਲ ਸਾਹਿਬ ਦੇ ਕੰਮ ਨੇ ਜਾਂ ਸੋਚ ਨੇ ਸੋਚ ਹੈ, ਉਹਨਾਂ ਉਹਨਾਂ ਨੇ ਤੱਕਿਆ ਹੋਇਆ ਕਿ ਇਸ ਵਾਰ punjab ਦੇ ਵਿੱਚੋਂ ਅਸੀਂ ਤੇਰਾਂ ਦੀਆਂ ਤੇਰਾਂ LOK SABHA ਸੀਟਾਂ ਜਿੱਤੀਏ ਔਰ ਕੇਂਦਰ ਦੇ ਵਿੱਚ ਆਪਣੀ ਸਰਕਾਰ ਦੇ ਜਿਹੜੀ ਸੱਤਾ ਹੈ, ਜਿਹੜੀ india ਬਲਾਕ ਦੀ ਸਰਕਾਰ ਬਣੇ, ਉਹਦੇ ਵਿੱਚ ਭਾਗੀਦਾਰੀ ਬਣੀਏ, ਹਿੱਸੇਦਾਰ ਬਣੀਏ, ਤਾਂ ਕਿ ਜਿਹੜਾ ਇਹ ਕੱਟਣ ਕਟਾਉਣ ਦਾ, ਰੋਕਣ ਰਕਾਉਣ ਦਾ ਜਿਹੜਾ ਕੰਮ ਹੈ ਉਹ ਖਤਮ ਹੀ ਹੋ ਜਾਵੇ।
ਅਕਸਰ ਆਪਾਂ bhagwant mann ਦੇ ਇੰਟਰਵਿਊਜ਼ ਵੀ ਸੁਣਦੇ ਹਾਂ, ਉਹਨਾਂ ਦੀ ਵੀਡੀਓਜ਼ ਵਿੱਚ ਵਿੱਚ ਆਪਾਂ ਵੇਖਦੇ ਹਾਂ, ਉਹ ਕਹਿੰਦੇ ਕਿ ਮੈਂ ਆਪਣੇ ਉਮੀਦਵਾਰਾਂ ਨੂੰ ਜਿਹੜੇ ਉਹ ਤੁਸੀਂ ਇੱਕ ਵਾਰ ਜਿਤਾ ਦਿਓ punjab ਦੇ ਲੋਕੋ ਕਿ ਮੈਂ ਪਾਸਵਰਡ ਸਾਰੇ ਦੱਸਦੇ ਨੇ ਸੰਸਦ ਵਾਲੇ, ਦੱਸਿਆ ਤਾਂ ਸ਼ੇਅਰ ਕੀਤਾ ਕੋਈ ਕਿੱਸਾ ਅਜੇ ਤੱਕ?
ਦੇਖੋ ਜੀ, bhagwant mann ਜੀ ਦਾ ਪਾਸਵਰਡ ਇੱਕੋ ਹੀ ਹੈ ਕਿ ਮਿਹਨਤ ਤੇ ਇਮਾਨਦਾਰੀ। ਸੋ ਉਹ ਮਿਹਨਤੀ ਨੇ, ਇਮਾਨਦਾਰੀ ਨੇ। ਜੇਕਰ ਅਸੀਂ ਇਹੀ ਪਾਸਵਰਡ ਲੈ ਕੇ ਪਾਰਲੀਮੈਂਟ ਜਾਵਾਂਗੇ ਤੇ ਸਾਡਾ punjab ਡੈਫੀਨੇਟਲੀ ਤਰੱਕੀ ਕਰੇਗਾ, ਦੇਸ਼ ਵੀ ਤਰੱਕੀ ਕਰੇਗਾ।
ਅਗਨੀਵੀਰ ਦਾ ਅਗਨੀਵੀਰ ਦਾ ਮੁੱਦਾ ਬਹੁਤ ਗੂੰਜਦਾ, ਕਿਉਂਕਿ ਜ਼ਿਆਦਾਤਰ ਫੌਜ ਦੇ ਵਿੱਚ ਜਿਹੜਾ ਉਹ ਪਿੰਡਾਂ ਦੇ ਨੌਜਵਾਨ ਜਾਂਦੇ ਨੇ। ਜਦੋਂ ਤੋਂ ਅਗਨੀਵੀਰ ਸਕੀਮ ਕੇਂਦਰ ਸਰਕਾਰ ਵੱਲੋਂ ਲਿਆਂਦੀ ਗਈ ਹੈ, ਰੁਝਾਨ ਨੌਜਵਾਨਾਂ ਦੇ ਵਿੱਚ ਘਟ ਗਿਆ। ਇਸ ਨੂੰ ਲੈ ਕੇ ਵੀ ਇੱਕ ਵੱਡਾ ਹਮਲਾ ਮਾਰਨ ਦੀ ਲੋੜ ਹੈ ਸੰਸਦ ਦੇ ਵਿੱਚ।
ਸਾਡੇ ਹੁਸ਼ਿਆਰਪੁਰ ਦੇ ਵਿੱਚ ਜਿੱਥੋਂ ਐਕਸ ਸਰਵਿਸਮੈਨ ਜਿਹੜੇ ਨੇ, ਖਾਸ ਤੌਰ ਤੇ ਸਾਡੇ ਇਸ ਕੰਢੀ ਏਰੀਆ ਦੇ ਵਿੱਚ ਜਾਂ ਮੁਕੇਰੀਆਂ ਦੇ ਵਿੱਚ, ਉਹ ਬਹੁਤ ਵੱਡੇ ਗਿਣਤੀ ਦੇ ਵਿੱਚ ਜਿਹੜੇ ਸਾਡੇ ਫੌਜ ਦੇ ਵਿੱਚ ਬੱਚੇ ਭਰਤੀ ਨੇ ਜਾਂ ਜਿਨ੍ਹਾਂ ਨੇ ਸੇਵਾ ਕੀਤੀ ਹੈ, ਐਕਸ ਸਰਵਿਸਮੈਨ ਨੇ। ਸੋ ਆਰਮੀ ਦੇ ਵਿੱਚ ਜਾਣ ਦਾ, ਦੇਸ਼ ਦੇ ਵਿੱਚ ਦੇਸ਼ ਦੀ ਸੇਵਾ ਕਰਨ ਦਾ ਜਜ਼ਬਾ ਜਿਹੜਾ ਉਹ ਇੱਥੇ ਕੁੱਟ-ਕੁੱਟ ਕੇ ਭਰਿਆ ਹੋਇਆ। ਪਰ ਜਦੋਂ ਤੋਂ ਕੇਂਦਰ ਸਰਕਾਰ ਨੇ, ਭਾਜਪਾ ਨੇ ਫੌਜੀ ਸਾਰੇ ਠੇਕੇ ਤੇ ਕਰਤੇ ਆ, ਚਾਰ ਸਾਲ ਲਈ ਜਿਹੜੇ ਅਗਨੀਵੀਰ ਜਦੋਂ ਤੋਂ ਭਰਤੀ ਭਰਤੀ ਕਰਨੇ ਸ਼ੁਰੂ ਕਰਤੇ ਆ, ਲੋਕਾਂ ਦੇ ਵਿੱਚ ਸਰਕਾਰ ਦੇ, ਕੇਂਦਰ ਸਰਕਾਰ ਦੇ ਪ੍ਰਤੀ ਬਹੁਤ ਵੱਡਾ ਰੋਸ ਹੈ, ਬਹੁਤ ਵੱਡਾ ਗੁੱਸਾ ਹੈ ਔਰ ਲੋਕ ਹੈਰਾਨ ਹਨ ਕਿ ਜਿਹੜੇ ਠੇਕੇ ਤੇ ਬੱਚੇ ਜਾਣਗੇ ਉਹ ਕਿਸ ਤਰ੍ਹਾਂ ਲੜਾਈ ਲੜਨਗੇ, ਔਰ ਜਦੋਂ ਚਾਰ ਸਾਲ ਬਾਅਦ ਬੱਚਾ ਰਿਟਾਇਰ ਹੋ ਕੇ ਘਰ ਆ ਜਾਏਗਾ ਤਾਂ ਉਹਦੇ ਅੱਗੇ ਜਿਹੜਾ ਫਿਊਚਰ ਹੈ ਉਹਦਾ ਕੀ ਬਣੇਗਾ। ਪਰ ਮੈਂ ਸਮਝਦਾ ਕਿ ਇੱਥੇ bhagwant mann ਸਾਹਿਬ ਦੀ ਵੀ ਬਹੁਤ ਵੱਡੀ ਸੋਚ ਹੈ। ਉਹ ਕਹਿੰਦੇ ਵੀ ਦੇਸ਼ ਦੀ ਜੰਗ ਦੇ ਲਈ ਕੋਈ ਵੀ ਨੌਜਵਾਨ, ਚਾਹੇ ਉਹ ਚਾਰ ਸਾਲ ਦਾ ਹੀ ਕਿਉਂ ਨਾ ਹੋਵੇ, ਉਸ ਚਾਰ ਸਾਲ ਦੇ ਟੈਨਿਓਰ ਦੇ ਵਿੱਚ ਵੀ ਜਿਹੜਾ ਸ਼ਹੀਦ ਹੋ ਜਾਏਗਾ, ਜਿਸ ਦੀ ਮੌਤ ਹੋ ਜਾਏਗੀ, ਉਹਨੂੰ ਸ਼ਹੀਦ ਦਾ ਦਰਜਾ ਵੀ ਦੇਵਾਂਗੇ ਤੇ ਉਸ ਦੇ ਪਰਿਵਾਰ ਨੂੰ ਮਾਲੀ ਸਹਾਇਤਾ ਦੂਜੇ ਸ਼ਹੀਦਾਂ ਦੇ ਪਰਿਵਾਰਾਂ ਦੇ ਬਰਾਬਰ ਇੱਕ ਕਰੋੜ ਰੁਪਈਆ ਦੇਵਾਂਗੇ। ਸੋ ਲੋਕਾਂ ਦੇ ਵਿੱਚ ਬਹੁਤ ਮਾਯੂਸੀ ਹੈ ਅਗਨੀਵੀਰ ਨੂੰ ਲੈ ਕੇ। ਜੀ।
ਜੀ ਮੁਲਤਾਨੀ ਸਾਹਿਬ, ਦੋ ਹਜ਼ਾਰ ਬਾਰਾਂ ਦੇ ਵਿੱਚ ਚੰਦ ਵੋਟਾਂ ਤੋਂ aam aadmi party ਮੁਕੇਰੀਆਂ ਦੇ ਵਿੱਚੋਂ ਰਹਿ ਗਈ ਸੀ। ਲੱਗਦਾ ਹੁਣ ਇਸ ਵਾਰੀ ਫੱਟੇ ਚੱਕ ਦੇਣੇ ਜੀ, ਰਹਿੰਦੇ ਖੁੰਦੇ ਕਸਰਾਂ ਜਿਹੜੀਆਂ।
ਦੇਖੋ, ਦੋ ਸਾਲ ਜੋ ਕੰਮ ਕੀਤੇ ਆ aam aadmi party ਸਰਕਾਰ ਨੇ, ਉਹ ਉਹਦਾ ਕੋਈ ਪੈਰਲਲ ਨਹੀਂ ਹੈਗਾ। ਪਝੱਤਰ ਸਾਲ ਜੋ ਕੰਮ ਨਹੀਂ ਹੋਏ, ਉਹ ਵੀ ਦੋ ਸਾਲ 'ਚ ਹੋਏ ਆ। ਅਸੀਂ ਮੁਕੇਰੀਆਂ 'ਚ ਦਿਨ ਰਾਤ ਇੱਕ ਕਰ ਰਹੇ ਹਾਂ, ਮਿਹਨਤ ਕਰ ਰਹੇ ਹਾਂ, ਲੋਕਾਂ ਨਾਲ ਵਿਚਰ ਰਹੇ ਹਾਂ, ਲੋਕਾਂ ਦੇ ਕੰਮ ਜੋ ਵੀ ਪੋਸੀਬਲ ਨੇ ਕਰਾ ਰਹੇ ਹਾਂ। ਔਰ ਮੈਨੂੰ ਲੱਗਦਾ ਹੈ ਕਿ ਸਾਡੇ ਸਾਰੇ ਪਹਿਲੀ ਵਾਰੀ ਹੋਇਆ ਕਿ ਕੋਈ ਪਾਰਟੀ ਕੰਮ ਦੇ ਆਧਾਰ ਤੇ ਕੰਮ ਵੋਟਾਂ ਮੰਗ ਰਹੀ, ਕੋਈ ਜਾਤ ਪਾਤ ਦੇ ਆਧਾਰ ਤੇ, ਕੋਈ ਧਰਮ ਦੇ ਆਧਾਰ ਤੇ ਵੋਟਾਂ ਨਹੀਂ ਮੰਗ ਰਹੇ। ਅਸੀਂ ਅਸੀਂ ਜੋ ਕੰਮ ਕੀਤੇ ਉਹ ਲੋਕਾਂ ਨੂੰ ਪਤਾ ਵੀ ਹੈ, ਉਹ ਦੱਸ ਰਹੇ ਹਾਂ ਔਰ ਵੋਟਾਂ ਮੰਗ ਰਹੇ ਹਾਂ। ਔਰ ਮੈਨੂੰ ਲੱਗਦਾ ਹੈ ਕਿ aam aadmi party ਇਸ ਵਾਰ ਮੁਕੇਰੀਆਂ ਤੋਂ ਭਾਰੀ ਬਹੁਮਤ ਨਾਲ ਡਾਕਟਰ ਸਾਹਿਬ ਨੂੰ ਜਿਤਾਏਗੀ ਔਰ ਲੀਡ ਦੇ ਦਵਾਵਾਂਗੇ ਔਰ ਡਾਕਟਰ ਸਾਹਿਬ ਐਮਪੀ ਬਣ ਕੇ ਸਾਡੀ ਜਿਹੜੀ ਆਵਾਜ਼ ਹੈ ਉਹ LOK SABHA 'ਚ ਉਠਾਉਣਗੇ।
ਜੀ ਮੁਲਤਾਨੀ ਸਾਹਿਬ, ਇੱਕ ਵੱਡਾ ਸਵਾਲ ਹੈ ਨਜਾਇਜ਼ ਮਾਈਨਿੰਗ ਨੂੰ ਲੈ ਕੇ। ਮੁਕੇਰੀਆਂ ਦੀ ਜਦੋਂ ਗੱਲ ਚੱਲਦੀ ਹੈ ਤਾਂ ਮੁਕੇਰੀਆਂ ਹਲਕੇ ਨੂੰ punjab ਦੇ ਬਦਨਾਮ ਹਲਕਿਆਂ ਦੇ ਵਿੱਚੋਂ ਇੱਕ ਗਿਣਿਆ ਜਾਂਦਾ ਹੈ। ਲੱਗਦਾ ਹੈ ਤੁਸੀਂ ਜਿਹੜਾ ਇਕੱਲੇ ਇੱਕ ਦਾਗ ਲੱਗਾ ਸੀ ਦੋ ਸਾਲਾਂ ਦੇ ਵਿੱਚ, ਤੁਸੀਂ ਮਿਟਾਉਣ ਦੀ ਕੋਸ਼ਿਸ਼ ਕੀਤੀ ਹੈ ਤੁਹਾਡੀ ਸਰਕਾਰ ਨੇ?
ਹਾਂ, ਦੇਖੋ, ਬਹੁਤ ਜ਼ਿਆਦਾ ਕੰਟਰੋਲ ਹੋਇਆ, ਤੁਸੀਂ ਜਾ ਕੇ ਚੈੱਕ ਵੀ ਕਰ ਸਕਦੇ ਹੋ। ਆਹੇ ਬਗਾਹੇ ਹੁਣ ਵੀ ਕਈ ਦਾਅ ਲਾ ਜਾਂਦੇ ਆ, ਪਰ ਜਿਹੜਾ ਕਾਬੂ ਅੱਜ ਉਹਨੂੰ ਛੱਡ ਨਹੀਂ ਰਹੇ। ਫਰਕ ਇਹ ਵਾ ਕਿ ਪਹਿਲੀਆਂ ਸਰਕਾਰਾਂ ਕਾਬੂ ਕਰਦੀਆਂ ਹੀ ਨਹੀਂ ਸੀ, ਜ਼ਿਆਦਾਤਰ ਆਪਣੇ ਹਿੱਸੇ ਪਾ ਕੇ ਉਹਨਾਂ ਨਾਲ ਹਿੱਸਾ ਪੱਤੀ ਰੱਖਦੇ ਸੀ। ਹੁਣ ਐ ਨਹੀਂ ਹੋ ਰਿਹਾ, ਜਿਹੜਾ ਫੜਿਆ ਜਾ ਰਿਹਾ ਉਹ ਟੰਗਿਆ ਵੀ ਜਾ ਰਿਹਾ ਨਾਲ। ਇਹ ਉਹਦੇ ਕਰਕੇ ਡਰ ਹੈ ਲੋਕਾਂ ਵਿੱਚ, ਕੋਈ ਨਜਾਇਜ਼ ਮਾਈਨਿੰਗ ਕੋਈ ਥੋੜ੍ਹੀ ਬਹੁਤੀ ਕਰਦਾ ਹੋਵੇ ਤਾਂ ਮੈਂ ਕਹਿ ਨਹੀਂ ਸਕਦਾ, ਅਦਰਵਾਈਜ਼ ਕਰਨ ਨਹੀਂ ਦਿੱਤੀ ਜਾ ਰਹੀ।
ਅਸੀਂ ਹਿੱਸੇ ਪੱਤੇ ਦੀ ਗੱਲ ਚੱਲਦੀ, ਕਹਿੰਦਾ ਜਿਹੜਾ ਵੀ ਐਮਐਲਏ ਜਿੱਤਦਾ ਇੱਥੋਂ, ਮੰਤਰੀ ਜਿੱਤਦਾ, ਉਹ ਘਰ ਬਸ ਬੈਗ ਉੱਧਰ ਜਾਣ ਲੱਗ ਜਾਂਦੇ। ਹੁਣ ਇੱਦਾਂ ਤਾਂ ਨਹੀਂ ਹੋਣਾ ਤੁਹਾਡੇ ਕੇ ਮੁਲਤਾਨੀ ਸਾਹਿਬ ਵੱਲ ਆਉਣ ਲੱਗੇ ਕਿਤੇ?
ਮੁਕੇਰੀਆਂ ਦਾ ਇੱਕ ਵੀ ਬੰਦਾ, ਦੋ ਲੱਖ ਇਕੱਤੀ ਹਜ਼ਾਰ ਵੋਟਰ ਹੈ ਮੁਕੇਰੀਆਂ ਦੇ, ਜਿੰਨੇ ਮੇਰੇ ਵੀਰ ਖੜਿਆ, ਜਿਹੜਾ ਮਰਜ਼ੀ ਤੁਸੀਂ ਜਿੱਥੇ ਮਰਜ਼ੀ ਜਾ ਕੇ ਜਿਹਦੇ ਕੋਲ ਮਰਜ਼ੀ ਜਦੋਂ ਮਰਜ਼ੀ ਪੁੱਛ ਸਕਦੇ ਹੋ ਕਿ ਮੁਲਤਾਨੀ ਸਾਹਿਬ ਨੇ ਕਦੀ ਕਿਸੇ ਕੋਲ ਦੋ ਰੁਪਈਏ ਵੀ ਲਏ ਹੋਣ।
ਤੇ ਨਾ ਲਊਂਗਾ, ਸਿਆਸਤ ਛੱਡ ਦੂੰਗਾ, ਮੇਰੇ 'ਚ ਨਾ ਹਿੰਮਤ ਹੋਊਗੀ। ਮੇਰੀ ਮਾਂ ਮਰ ਗਈ, ਮੈਂ ਉਹਦਾ ਵਾਅਦਾ ਕੀਤਾ ਸਿਆਸਤ ਨੂੰ ਆਣ ਨਹੀਂ ਦਿੰਦੇ ਮੇਰੀ ਮਾਂ, ਤੇ ਮੈਂ ਕਿਹਾ ਸੀ ਮੈਂ ਲੈਂਦਾ ਨਹੀਂ, ਦੇ ਦਊਂਗਾ। ਪੱਲਿਓਂ ਖਰਚ ਕਰਕੇ ਸਿਆਸਤ ਕਰ ਰਿਹਾ, ਪੂਰਾ ਮੁਕੇਰੀਆਂ ਜਾਣਦਾ। ਦੋ ਰੁਪਈਆ ਵੀ ਕਿਸੇ ਕੋਲ ਲਏ ਹੁਣ ਕੋਈ ਕਹਿ ਦੇਵੇ, ਦੁਸ਼ਮਣ ਵੀ ਨਹੀਂ ਕਹਿੰਦੇ ਆਪਣੀ ਪਾਰਟੀ ਦੇ ਕੀ ਆਪ ਅਕਾਲੀ ਦਲ, ਬੀਜੇਪੀ, ਕਾਂਗਰਸ ਵੀ ਗੱਲ ਇਹ ਨਹੀਂ ਕਹਿ ਸਕਦੇ ਮੁਲਤਾਨੀ ਸਾਹਿਬ ਕਿਸੇ ਕੋਲ ਪੈਸੇ ਲੈਂਦੇ।
ਜੀ, ਬਹੁਤ ਬਹੁਤ ਧੰਨਵਾਦ ਜੀ।
Thank you.
ਤੇ ਸੋ ਇਹ ਮੁਕੇਰੀਆਂ ਦੇ ਹਲਕਾ ਤੇ ਮੁਕੇਰੀਆਂ ਮਾਫੀ ਚਾਹੁੰਦਾ, ਮੁਕੇਰੀਆਂ ਦੇ ਪਿੰਡ ਮਹਿਤਾਬਪੁਰ ਵਿਖੇ ਪਹੁੰਚੇ ਹੋਏ ਸਨ, ਮੀਟਿੰਗ ਨੂੰ ਸੰਬੋਧਨ ਕੀਤਾ।
ਕਿਉਂ ਵੀ?
ਪ੍ਰੋਫੈਸਰ ਜੀ ਐਸ ਮੁਲਤਾਨੀ ਮੌਜੂਦ ਸਨ, ਡਾਕਟਰ raaj kumar chabbewal ਜੋ aam aadmi party ਦੇ ਉਮੀਦਵਾਰ ਸਨ। ਸੋ ਗੱਲਾਂ ਬਾਤਾਂ ਹੋਈਆਂ ਪਿੰਡਾਂ ਦੇ ਵਿਕਾਸ ਨੂੰ ਲੈ ਕੇ। ਉਹਨਾਂ ਵੱਲੋਂ ਇੱਕ ਵਾਰ ਮੁੜ ਤੋਂ ਆਪਣੇ ਵਾਅਦੇ ਦੁਹਰਾਏ ਗਏ ਨੇ ਕਿ ਦੋ ਸਾਲ ਦੇ ਵਿੱਚ aam aadmi party ਦੀ ਸਰਕਾਰ ਵੱਲੋਂ ਬੇਤਹਾਸ਼ਾ ਕੰਮ ਕੀਤੇ ਗਏ ਨੇ ਤੇ ਜੇਕਰ ਉਹਨਾਂ ਨੂੰ ਇਹ LOK SABHA ਚੋਣਾਂ ਦੇ ਵਿੱਚ ਜਿੱਤ ਹਾਸਲ ਹੁੰਦੀ ਹੈ ਤਾਂ ਇਸ ਤੋਂ ਵੀ ਵੱਡੇ ਪੱਧਰ ਤੇ ਹੋਰ ਕੰਮ ਹੈ ਮੁਕੇਰੀਆਂ ਦੇ ਵਿੱਚ, ਹੁਸ਼ਿਆਰਪੁਰ ਜ਼ਿਲ੍ਹੇ ਭਰ ਦੇ ਵਿੱਚ ਕਰਵਾਏ ਜਾਣਗੇ। ਕੈਮਰਾ ਪਰਸਨ ਕਰਮਜੀਤ ਸਿੰਘ ਅਜੇ ਤੇ ਨਾਲ chetan kashyap, ਤਾਜ਼ਾ ਤਰੀਨ ਖਬਰਾਂ ਦੇ ਲਈ ਜੁੜੇ ਰਹੋ HoshiarPur news ਦੇ ਨਾਲ।
We at G N A University see potential in everyone and everything around us. We drive innovation and entrepreneurship. We groom competent global citizens to affect positive change around them.